ਆ ਦੇਖ। ਇਹ ਸਾਰਿਆਂ ਨੂੰ ਪਾਉਣੀ ਆ ਹੁਣ ਤੈਨੇ?
ਹਾਂ, ਹੁਣ ਸਾਰਿਆਂ ਨੂੰ ਪਾਉਣੀ ਆ, ਕੋਈ ਨਹੀਂ, ਹੋਰ ਪਾ।
ਫੇਰ 500 ਲੱਗੂ।
ਫਿਰ 500 ਪਾ ਦੇ, ਪਾ ਦੇ, ਪਾ। ਕੋਈ ਨਹੀਂ, ਪਾ ਦੇ, ਪਾ ਦੇ।
ਕਿਸੇ ਦੇ ਹੋਰ ਦੇ ਤੇ।
ਪਾ ਦੇ, ਪਾ ਦੇ ਤੂੰ, ਕੋਈ ਨਹੀਂ। ਰਫੂਰ ਆ ਭਾਈ, ਇਹ ਜਿਹੜਾ ਬੂਟੇ ਲਾਉਂਦਾ ਵਾ, ਮਲੇਰਕੋਟਲੇ ਤੋਂ ਆਉਂਦਾ ਤੇ ਅੱਜ ਆਪਣੇ ਬੂਟਿਆਂ ਨੂੰ ਦਵਾਈ ਪਾਉਂਦਾ। ਸਾਰੇ ਸਾਡੇ ਅੰਬ ਨੂੰ ਪੀਲੀਆ ਹੋਇਆ ਵਾ ਸੀ। ਇਹ ਦਰਖਤਾਂ ਨੂੰ ਵੀ ਪੀਲੀਏ ਹੋ ਜਾਂਦੇ ਆ। ਮੈਂ ਕਿਹਾ ਦਰਖਤਾਂ ਨੂੰ ਵੀ ਪੀਲੀਏ ਹੁੰਦੇ, ਬਿਮਾਰੀ ਇਹਨਾਂ ਨੂੰ ਵੀ ਲੱਗ ਜਾਂਦੀ, ਤੋਂ ਵੱਧਦੇ ਫੁੱਲਦੇ ਨਹੀਂ ਇਹ। ਹਾਂ। ਜੇ ਬੂਟੇ ਸੰਭਾਲਣੇ ਤਾਂ ਫਿਰ ਦਵਾਈ ਦਵੂਈ ਵੀ ਪਾਵੇ, ਇਹ ਨਾ ਹੋਵੇ ਵੀ ਇਹਨਾਂ ਨੂੰ ਉਵੇਂ ਹੀ ਰੱਖੀ ਰੱਖੀਏ ਆਪਾਂ ਵਿਚਾਰਿਆਂ ਨੂੰ। ਇਹ ਇਕੱਲੇ ਰੇਹ ਰੂਹ ਦੇ ਨਾਲ ਨਹੀਂ ਪਲਦੇ, ਇਹ ਦਵਾਈ ਵੀ ਭਾਲਦੇ ਰਹਿੰਦੇ ਆ। ਹੁਣ ਰਫੂਰ ਨਾਲ ਗੱਲ ਕਰੀਏ ਵੀ ਮਹੀਨੇ ਡੇਢ ਮਹੀਨੇ ਬਾਅਦ ਆ ਕੇ ਇਹਨਾਂ ਨੂੰ ਚੈੱਕ ਕਰ ਜਾਇਆ ਕਰ, ਦੇ ਜਾਇਆ ਕਰ, ਜੇ ਲੋੜ ਆ ਤਾਂ ਪਾ ਜਾਇਆ ਕਰ ਦਵਾਈ।
ਜਿਹੜਾ ਆਪਣੇ ਹੁੰਦਾ ਵਾ ਵੀ ਆ ਸਬਜ਼ੀਆਂ ਦਾ ਆਪਾਂ ਬਣਾ ਲੈਂਦੇ ਆ, ਉਹ ਪਾ ਸਕਦੇ ਆਪਾਂ ਇਹਨਾਂ ਨੂੰ?
ਖਾਦ? ਹਾਂ। ਉਹ ਵੀ ਪਾ ਸਕਦੇ, ਤਾਕਤਵਰ ਹੁੰਦੀ ਹੈ। ਉਹ ਪਾ ਸਕਦੇ।
ਅਸੀਂ ਆ ਜਿਹੜੇ ਹੁਣ ਸਾਗ ਸੂਗ ਜਾਂ ਕੋਈ ਹੋਰ ਲਟਰ ਪਟਰ ਸਾਰਾ ਇੱਕ ਡਰਮ ਸਿੱਟੀ ਜਾਂਦੇ ਆ, ਛਿਲਕਾਂ ਫੁਲਕਾਂ ਲਟਰ ਪਟਰ, ਉਹ ਸਾਰਾ ਮੁੜ ਕੇ ਇਕੱਠਾ ਕਰੋ, ਐਨ ਗਲ ਕੇ ਬਣ ਜਾਂਦਾ ਰੇਹ। ਫਿਰ ਐਂ ਉਹਨਾਂ ਨੂੰ ਐਂ ਬਣ ਜਾਂਦਾ ਬੂਰਾ ਜਿਹਾ।
ਆਹ 4 ਕਿਲੋ ਬਣ ਗਿਆ ਹੁਣ ਇਹ। ਹੋਰਾਂ ਤੋਂ ਤਾਂ ਆਪਾਂ 1000 ਰੁਪਏ ਲੈਂਦੇ ਹੁੰਦੇ, ਇਹ ਤਾਂ ਤੈਨੂੰ ਲੱਗੇ ਮੁੱਲੇ, ਮੈਂ ਦਵਾਈ ਦਾ ਕੋਈ ਪੈਸਾ ਨਹੀਂ।
ਠੀਕ ਆ।
ਆਹ ਦਵਾਈ ਦਾ ਰੇਟ ਦੇਖ ਲੈ, ਉੱਤੇ ਲਿਖਿਆ ਹੋਊ।
ਠੀਕ ਆ, ਠੀਕ ਆ।
ਤਾਂ ਹੁਣ ਤੈਨੂੰ ਪ੍ਰੇਮ ਹੈ ਤੇਰੇ ਨਾਲ।
ਹਾਂ।
ਕਾਹਦੇ ਕਾਹਦੇ ਆ ਬਾਈ ਤੇਰੇ ਕੋਲ?
ਬੂਟੇ ਮੇਰੇ ਕੋਲ ਇਸ ਟਾਈਮ ਹੈਗੇ ਅਮਰੂਦ ਤੇ ਅੰਗੂਸ਼ਾ, ਕਿੰਨੂ, ਨਿੰਬੂ, ਅੰਬ, ਇਹ ਹੋਰ ਲਾਇਆ ਆ ਬੂਟੇ ਬਦਾਮ ਦੇ, ਇੱਕ ਬਦਾਮ ਵੀ ਹੈਗਾ।
ਬਦਾਮ ਹੈਗਾ ਇੱਕ?
ਹਾਂ।
ਬਾਈ, ਉਹ ਸੁੱਕਦੇ ਕਾਹਤੋਂ ਆ ਬਦਾਮ?
ਇਹ ਬੂਟੇ?
ਸਾਡੇ ਸੁੱਕ ਗਏ, ਉਹਦੇ ਉਹ ਟੁੱਟਿਆ ਪਿਆ, ਸੁੱਕਿਆ।
ਦੋ ਇੱਧਰ ਅੱਗੇ ਲਾਏ ਸੀ ਅਸੀਂ, ਉਹ ਵੀ ਸੁੱਕ ਗਏ, ਇੱਕ ਉੱਧਰ ਲਾਇਆ ਸੀ, ਉਹ ਵੀ ਸੁੱਕ ਗਿਆ, ਇੱਕ ਜਿਹੜਾ ਤੂੰ ਖੇਤ ਲਾ ਕੇ ਗਿਆ ਸੀ, ਉਹ ਵੀ ਸੁੱਕ ਗਿਆ।
ਇਹ ਪਾਣੀ ਘੱਟ ਭਾਲਦਾ, ਲੋਕਾਂ ਦੇ ਤਾਂ ਸੁੱਕਦੇ ਨਹੀਂ ਬਦਾਮ ਬਾਹਲੇ ਹੁੰਦੇ ਨੇ।
ਆਪਣੇ ਤਾਂ ਪਾਣੀ ਵੀ ਬਾਹਲਾ ਪਾਉਂਦੇ, ਪਤਾ ਚੌਥੇ ਦਿਨ ਪੈਣਾ, ਊਂ ਭਰ ਦਿੰਦੇ ਆ ਖਾਲੀਆਂ।
ਆਪਣੇ ਸੁੱਕੀ ਜਾਂਦੇ ਨੇ ਬਦਾਮ।
ਹਾਂ, ਤਾਂ
ਖੇਤ ਵਾਲਾ ਵੀ ਸੁੱਕ ਗਿਆ, ਘਰ ਵਾਲੇ ਵੀ ਸੁੱਕ ਗਏ, ਹੈਂ?
ਆਹ ਦੇ ਅੰਬ ਉਂਬ ਨੂੰ ਸਾਡਾ ਪਾਣੀ ਇੰਨਾ ਪਾਇਆ ਨਾ, ਬੇਹਿਸਾਬ ਆਈ।
ਕਿੰਨੇ ਬੂਟੇ ਨੇ ਗਿਣਤੀ?
ਗਿਣਤੀ ਸਾਡੇ 1, 2, 3, 4, 5, 6, 7, 8, 9, 10, 11 ਤੇ 12 ਬੂਟੇ ਆ।
12।
ਦੋ ਇਹਨਾਂ ਚੋਂ ਲਾ ਲਈ।
ਉਹ ਕੀ ਆ, ਅੰਗੂਰ ਹੈ?
ਉਹ ਅੰਗੂਰਾਂ ਦੀ ਵੇਲ ਆ।
ਗਿਣ ਲਿਆ ਉਹ?
ਹਾਂ, ਗਿਣ ਲਿਆ, ਵਿੱਚ ਹੀ ਆ।
ਕਾਲੇ ਅੰਗੂਰਾਂ ਦੀ ਬੇਲ ਤਾਂ ਨਹੀਂ ਬਾਈ?
ਮਿਲ ਜੂ।
ਕੋਈ ਨਹੀਂ, ਇਹਨੂੰ ਭੋਰਾ ਵੱਧ ਹੀ ਪਾ ਦੇ।
ਲਿਆ ਦਾਂਗੇ, ਲਓ ਜੀ।
ਦੂਜਿਆਂ ਨੂੰ ਭੋਰਾ ਕਲਾ ਘੱਟ ਕਰਦੀ ਆ। ਇਹਦਾ ਪਾਣੀ ਲਾ ਕੇ ਨਾ ਇਹਨਾਂ ਨੂੰ ਐਂ ਗੁੱਡੇ ਸਗੋਂ ਇਹਨਾਂ 'ਚ ਧੁੱਪ ਪਵੇ।
ਹੋਰ?
ਉਹਨੇ ਵੀ ਦੱਸਿਆ, ਕਹਿੰਦਾ ਸਾਹ ਤਾਂ ਇਹ ਦਰਖਤ ਨੇ ਵੀ ਸਾਹ ਲੈਣਾ ਹੁੰਦਾ ਥੱਲੇ ਜੜ੍ਹਾਂ ਨੇ।
ਹਾਂ ਜੀ।
ਹਾਂ, ਇਹਦੀ ਜਾਨ ਨਾ ਨੰਗੀ ਕਰੇ ਤੇ ਬਸ ਊਂ ਇਹਨੂੰ ਗੁੱਡ ਦੇ।
ਇਹਦੇ ਨਾਲ ਠੀਕ ਹੋ ਜੂ ਬਾਈ?
ਹਾਂ, ਰੱਬ ਕਰੂਗਾ ਠੀਕ। ਆਪਾਂ ਇਹ ਦਵਾਈ ਪਾ ਤੀ ਹੈ।
ਇਹਨੂੰ ਕਦੋਂ ਛਾਂਗੀਏ?
ਜਦ ਮਰਜ਼ੀ ਛਾਂਗ ਤੁਸੀਂ।
ਇਹਨੂੰ ਤਾਂ ਹੁਣ ਆਪਾਂ, ਕਿਉਂਕਿ ਹੁਣ ਹੈ ਨਹੀਂ ਫਲ, ਇਹਨੂੰ ਛਾਂਗ ਹੀ ਦੇਵਾਂਗੇ, ਫਿਰ ਵਧੀਆ ਸਗੋਂ ਪੱਤੇ ਕੱਢੂਗੀ।
ਹੁਣ ਇਹਨੇ ਪੱਕਣਾ ਵੀ ਹੈ, ਠੰਡ ਆ ਜਾਣੀ।
ਆਹ ਲੋਹਾ ਜਿਹਾ ਸੁੱਟਿਆ ਹੋਇਆ ਸੀ ਹੱਥ 'ਚ ਵੱਜਣਾ।
ਜੇ ਛਾਂਗੀਏ ਵੀ ਕਿੰਨੀ ਕਿੰਨੀ ਕੁ ਕੱਟੀਏ?
ਆਹ ਥੋੜ੍ਹੀ ਥੋੜ੍ਹੀ ਡਾਹਣੀਆਂ ਕੱਟ ਦੇ।
ਆਹ ਥੋੜ੍ਹੀਆਂ ਥੋੜ੍ਹੀਆਂ ਡਾਹਣੀਆਂ ਜਿਹੜੀ ਨੇ ਗਾਂਹ ਫੇਰ ਫੋਟ ਕਰਨ।
ਹਾਂ।
ਹੁਣ ਆਪਾਂ ਐਂ ਥੋੜ੍ਹਾ ਵੀ ਥੱਲਿਓਂ ਡਾਹਣੀ ਵੱਢ ਦੇਣੇ ਆ।
ਬਸ।
ਆਹ ਅਮਰੂਦ ਆ ਨਾ ਜਿਹੜਾ ਸਾਨੂੰ ਇਹਨਾਂ ਨੇ ਇੰਨਾ ਮਹਿੰਗਾ ਲਾਇਆ, 600-700 ਦਾ ਬੂਟਾ ਲਾਇਆ ਆਹ।
ਇਹਦੇ ਨਾਲ ਦੇ ਆਪਾਂ ਨੇ ਉੱਥੇ ਬਾਬੇ ਦੇ ਲਾਏ।
ਹਾਂ, ਬਾਬੇ ਦੇ ਆਪਾਂ ਲਾਏ ਆ।
ਜਿੰਨੇ ਦੇ ਆਏ ਨੇ ਬਾਈ, ਓਨੇ ਦੇ ਲਾਏ ਆ ਬਾਬੇ।
ਹਾਂ, ਵੱਡਾ ਕੁੱਤਾ ਭੈਣਾ ਮਿਲ ਗਿਆ ਮੁਸਲਮਾਨ ਉਹ ਸਾ।
ਚਾਹ ਵੀ ਨਹੀਂ ਮੈਂ ਪੀ ਕੇ ਆਇਆ ਉਧਰ।
ਹਾਂ।
ਨਾ, ਬਾਬੇ ਦੇ ਹਰਾਮ ਮਗਰੋਂ ਹੋ ਜੂਗੇ ਨਾ।
ਉਹਦਾ ਆਹ ਬੂਟਾ ਬਹੁਤ ਮਹਿੰਗਾ ਲਾ ਕੇ ਗਿਆ।
ਉਰੇ ਲਾ ਕੇ ਗਿਆ ਸੀ ਆਪ?
ਆਹ ਉਹੀ ਲਾ ਗਿਆ ਯਾਰ, ਕੀ ਉਹਦਾ ਨਾਂ, ਗੋਰਾ ਜਿਹਾ ਮੁੰਡਾ ਜਿਹਾ ਇੱਥੇ ਆਉਂਦਾ ਹੁੰਦਾ ਕੈਂਟਰ ਜਿਹਾ ਲੈ ਕੇ।
ਅੱਛਾ।
ਆ ਮੇਰੇ ਕੋਲ ਮਲੇਰਕੋਟਲੋਂ ਮੇਰਾ ਕਾਰਡ ਆ ਉਹਦੇ ਕੋਲੇ। ਜਿੱਦੇ ਮੈਂ ਹੁਣ ਆਇਆ ਉਹਦੇ ਨੂੰ ਦੱਸੂ ਵੀ ਉੱਥੇ ਅਸੀਂ ਭਾਈ ਵਾਲੇ ਲਾਏ ਆ ਤੇ ਇਹਦੇ ਨਾਲ ਦੇ ਬੂਟੇ 150-150 ਨੂੰ ਲਾਇਆ ਉਹਨੇ ਵਿਚਾਰੇ ਨੇ। ਉਹ ਕਿਹਾ ਤੂੰ ਕੀ ਹਾਲ ਕਰ ਗਿਆ ਯਾਰ, ਇੰਨਾ ਤਾਂ ਨਹੀਂ ਭੈਣ ਦੇਣਾ ਯਾਰ ਬੰਦਾ, ਜੇ ਨਹੀਂ ਆਪਾਂ ਨੂੰ ਵਿੱਚੋਂ ਬੂਟਿਆਂ ਬਾਟਿਆਂ ਦਾ ਪਤਾ, ਇੰਨੀ ਲੁੱਟ ਤਾਂ ਨਾ ਕਰੇ ਯਾਰ।
ਸੇਬ ਆ ਜਾਂ ਬਦਾਮ ਆ ਜਾਂ ਭੈਣ ਆਲੂ ਬੁਖਾਰਾ, ਬੱਗੂ ਕੁਛ, ਅਮਰੂਦ ਹੈ।
ਹਾਂ, ਅਮਰੂਦ ਹੀ ਆ, ਉਹੀ ਤਾਂ ਗੱਲ ਆ।
ਡੇਢ ਨਹੀਂ, ਤੂੰ 200 ਲਾ ਲੈ।
200 ਲਾ ਲਾ।
50 ਰੁਪਏ ਕੱਲ੍ਹ ਹੈ। ਇਹ ਬਾਈ ਮੇਰੀ ਗੱਲ।
ਕਹਿੰਦਾ ਐਡੇ ਐਡੇ ਹੋਣਗੇ, ਫਲਾਨਾ ਹੋਣਗੇ, ਬੀ ਨਹੀਂ ਹੋਊ ਇਹਦੇ ਵਿੱਚ, ਉਹ ਜੋ ਕਰ ਗਿਆ ਖੱਬੇ, ਇਹੋ ਜਿਹੀਆਂ ਗੱਲਾਂ ਬਾਤਾਂ। ਚੱਲ ਇਹ ਕਿਤੇ।
ਨਹੀਂ, ਉੱਥੇ ਵੀ ਲੱਗੂਗਾ ਫਲ, ਇੱਥੇ ਵੀ ਲੱਗੂਗਾ। ਹਾਂ। ਨਾਲੇ ਮਿੱਠਾ ਦੱਸਦੀ ਕਿਹੜਾ ਵੱਧ ਹੁੰਦਾ।
ਹੂੰ।
ਆਹ ਇੱਕ ਦੋ ਦੋ ਤਿੰਨ ਤਿੰਨ ਗਿੜਕਾਂ ਲੱਭੀਆਂ ਹੋਈਆਂ ਤੁਹਾਡੀਆਂ ਅੰਬ ਦੀਆਂ।
ਉਹ ਤਾਂ ਯਾਰ ਇੱਥੋਂ ਖਾ ਕੇ ਸਿੱਟਦੇ ਰਹੇ ਅਸੀਂ, ਉਹ ਹਰੇ ਹੋਏ ਪਏ ਆ।
ਇੱਕ ਆਹ ਕੀ ਆ?
ਇਹ ਵੀ ਇੱਕ ਜਾਨਵਰ ਜਿਹਾ ਹੈਗਾ, ਇਹਦੀ ਕੋਈ ਆ ਇਹ, ਮੈਨੂੰ ਤਾਂ ਲੱਗਿਆ ਵਾ ਖਨੀ ਇਹ ਕਿ ਹੋਰ ਆ ਇਹ।
ਕਿਉਂ ਹੈ?
ਆਹ ਜਿਹੜਾ ਇੱਕ ਲਾਜਵੰਤੀ ਵੀ ਹੈਗੀ ਆਹੋ।
ਲਾਜਵੰਤੀ ਹੈ ਲਾਜਵੰਤੀ ਇੱਕ ਮੰਗੇ ਹੈ। 500 ਰੁਪਈਆ ਲੈ ਲੈ ਮੈਂ ਲਾਜਵੰਤੀ ਦਾ। ਮੈਂ ਕਿਹਾ ਹੁਣ ਕਿੱਥੋਂ ਦਵਾਂ ਤੈਨੂੰ ਲਾਜਵੰਤੀ?
ਲਾਜਵੰਤੀ ਸਾਡੇ ਜਿੰਨੀ ਮਰਜ਼ੀ ਲੈ ਜਾਂਦਾ ਪਟ ਕੇ, ਤਾਂ ਪੱਟੀ ਆ ਇੱਥੇ। ਸਾਡੇ ਤਾਂ ਬਾਹਲੇ ਬੂਟੇ ਸੀ, ਆਹ ਬੀਜ ਹੀ ਹਰੇ ਹੋ ਗਏ ਉਹਨਾਂ ਦੇ।
20 ਹਰੇ ਹੁੰਦੇ ਨੇ।
ਹਾਂ, ਤੇ ਅਸੀਂ ਉਹ ਇੱਥੋਂ ਪੱਟਤੀ। ਆਹ ਦੇ ਇੱਕ ਬੂਟਾ ਰਹਿ ਗਿਆ, ਆਹ ਖੜਾ ਇੱਕ।
ਹੁਣ ਕਰਿਆ ਫੋਨ ਜਿਹਨੇ ਬੂਟੇ ਲੈਣੇ ਨੇ ਕਿਸੇ ਨੇ?
ਹੈਂ?
ਕਿਸੇ ਨੇ ਜਿਹਨੇ ਬੂਟੇ ਲੈਣੇ ਨੇ ਕਰਿਆ ਫੋਨ?
ਨਹੀਂ ਨਹੀਂ, ਮੈਨੂੰ ਤਾਂ ਕਿਸੇ ਨੇ ਨਹੀਂ ਕਰਿਆ।
ਤੂੰ ਕਹਿੰਦਾ ਇਹ ਕਰਦਾ ਫੋਨ ਕਿਸੇ ਨੂੰ।
ਵੀ ਬੂਟੇ ਲੈਣ ਨੂੰ?
ਕਰਦੀ।
ਬੂਟੇ ਤੇ ਬੂਟੇ, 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 ਬੂਟੇ ਕਿਹਨੂੰ ਕਰੀਏ?
ਤੂੰ ਕਹਿੰਦਾ ਵੀ ਬੰਦਾ ਤੇਰਾ ਗਾਹ ਫੋਨ ਕਰਾਉਣਾ। ਆਹ ਨਿਕਲ ਨੂੰ ਆ ਗਿਆ।
ਹੈਂ? ਹੈਂ?
ਇਹ ਤਾਂ ਖਣੀ ਆਨੰਦਪੁਰੋਂ ਦਿੱਤਾ ਸੀ ਕਿਸੇ ਨੇ।
ਇਹ ਤਾਂ ਆਨੰਦਪੁਰੋਂ ਦਿੱਤਾ ਸੀ ਸਾਨੂੰ ਕਿਸੇ ਨੇ ਆਹ।
ਸਿਆਲ ਚ ਪੱਕਦੇ।
ਹਾਂ, ਤੇ ਇਹ ਉਹ ਲਾਇਆ ਵਾ, ਇਹ ਤਾਂ ਉਹ ਹੀ ਦੇਤਾ ਕਿਸੇ ਨੇ ਸਾਨੂੰ। ਇਹ ਕਹਿੰਦਾ ਜਿੰਨਾ ਚਿਰ ਇਹਨਾਂ ਬੂਟੇ ਸਾਰੇ ਕਾਲੇ ਸ਼ਾਹ ਨਹੀਂ ਹੁੰਦੇ, ਓਨਾ ਚਿਰ ਇਹਨੂੰ ਪਾਣੀ ਨਾ ਲਾਇਓ। ਪਾਣੀ ਬਹੁਤ ਆ ਇਹਦੇ ਥੱਲੇ ਰੇਜ। ਬੂਟੇ ਐਨ ਕਹਿੰਦਾ ਤੁਹਾਡੇ ਪੀਲੇ ਤਾਂ ਹੀ ਪਾਣੀ ਨਹੀਂ ਹੋਈ ਜਾਂਦੇ ਆ, ਪਾਣੀ ਜੜ੍ਹਾਂ ਵਿੱਚ ਖਰਾਬ ਹੋਈ ਜਾਂਦੀਆਂ। ਪਾਣੀ ਲਾਉਣਾ ਤਾਂ ਇਹਨਾਂ ਨੂੰ ਐ ਮਾੜਾ ਮਾੜਾ ਉੱਤੇ, ਜਿਵੇਂ ਆਪਾਂ ਕੋਈ ਛਿੜਕਦੇ ਹੁੰਦੇ ਆ, ਉਵੇਂ ਛਿੜਕਣਾ।
ਆਹ ਜਿਹੜੀ ਚੀਜ਼ ਨੂੰ ਲਾਉਣਾ, ਇਹਨਾਂ ਨੂੰ ਥੋੜਾ ਥੋੜਾ ਲਾ ਦੇਣਾ।
ਬਸ ਇਹਨਾਂ ਨੂੰ ਮਾੜਾ ਮਾੜਾ ਛਿੜਕਣਾ, ਊਂ ਨਹੀਂ ਗਿੱਲਾ ਜਿਹਾ ਮੂੰਹ ਜਿਹਾ ਉੱਤੋਂ ਕਰਨਾ।
ਦੇਖੀ ਤੈਨੂੰ 20 ਦਿਨਾਂ ਨੂੰ ਦੱਸੂ ਇਹ ਦਵਾ।
ਠੀਕ ਆ।
ਵੀ ਪਈ ਹੋਈ ਆ, ਨਾ ਪਈ ਆ ਕੀ।
ਹੁਣ ਭਾਈ ਵਾਲੇ ਕੌਣ ਪਾਉਂਦਾ? ਉਧਰ ਕਿੰਨੇ ਸੋਹਣੇ ਖੜੇ ਨੇ।
ਹਾਂ ਯਾਰ, ਉੱਥੇ ਨਾ ਭਾਈ ਨੇ ਭਾਈ ਵਾਲੇ ਆ ਹਨਾ, ਜਿਹੜੇ ਅੰਬ ਆ, ਉਹਨਾਂ ਨੂੰ ਵੀ ਆਹ ਦਵਾਈ ਉੱਥੇ ਲੈ ਕੇ ਆਈਂ ਇੱਕ ਦਿਨ।
ਲਿਆਉਂ।
ਆਈਂ ਉੱਥੇ 10, 10:30 ਕੁ ਵਜੇ, ਫਿਰ ਅਸੀਂ ਉੱਥੇ ਹੁੰਨੇ ਆ ਉਦੋਂ। ਇੱਧਰ ਪਹਿਲਾਂ ਪਿੰਡ ਪੁੰਡ 'ਚ ਤੂੰ ਗੇੜਾ ਦੇ ਲਈਂ।
ਗੇੜਾ ਪਨੀਰ ਪਨੂਰ ਦਾ ਦੇ ਕੇ।
ਹਾਂ, ਤੇ ਪਨੀਰ ਦਾ ਦੇ ਤੇ ਨਾਲੇ ਉੱਥੇ ਫਿਰ ਲਿਆਈਂ ਦਵਾਈ ਆਪਾਂ, ਤੇ ਦਵਾਈ ਪਾਵਾਂਗੇ ਅੰਬਾਂ ਨੂੰ ਸਾਰਿਆਂ ਨੂੰ। ਉੱਥੇ ਬੂਟੇ ਹੈਗੇ 20-25। ਉਹਨਾਂ ਨੂੰ 20-25 ਨੂੰ ਹੀ ਪਾ ਦਿਆਂਗੇ, ਜਿੰਨੇ ਹੈਗੇ ਸਾਰਿਆਂ ਨੂੰ ਪਾ ਦਿਆਂਗੇ, ਵੱਡਿਆਂ ਨੂੰ ਛੱਡ ਕੇ। ਤੇ ਉਹ ਵੀ ਪੀਲੇ ਜਿਹੇ ਹੋਏ ਪਏ ਆ ਵਿੱਚੋਂ, ਉਹਨਾਂ ਨੂੰ ਦਵਾਈ ਹੁਣ ਪੈ ਗਈ ਤੇ ਪੂਰੇ ਤੁਰ ਪੈਣਗੇ ਹੁਣ ਉਹ। ਹਾਂ।
ਬਾਈ, ਇਹ ਵਧਣ ਲੱਗ ਜਾਣਗੇ ਦੂਜੇ ਜਿਹੜੇ ਸੇਬ ਨੇ ਕਿ ਏਡੇ ਏਡੇ ਕੀ ਰਹਿਣਗੇ?
ਨਸਲ ਦੇ ਸਿਰ ਤੇ ਆ। ਉਹ ਨਸਲ ਵਧੀਆ ਨਹੀਂ ਦੇਖ ਗਿਆ, ਲਾਲ ਕਰ ਗਿਆ ਉਹ। ਹੁਣ ਨਸਲ ਦੇ ਗਿਆ, ਉਹਦੇ ਬਾਈ ਦੇ ਲਾ ਕੇ ਆਇਆ ਹੁਣ ਸੇਬ, ਦੇਖੀ ਤੂੰ।
ਨਸਲ ਵਧੀਆ ਹੋਣੀ ਚਾਹੀਦੀ ਹੈ।
ਅੱਛਾ।
ਇਹਨੂੰ ਤਾਂ ਰਹਿਣ ਦੇ, ਇਹ ਤਾਂ ਸੁੱਕਿਆ ਵਾ।
ਇੱਥੇ ਨਵਾਂ ਲਾ ਦਿੰਦੇ ਹੁਣ ਸਿਓ।
ਹੈਂ?
ਲਿਆ ਬੂਟਾ ਨਵਾਂ ਵਧੀਆ।
ਹਾਂ, ਨਵਾਂ ਲਾ ਦੇ।
ਨਵਾਂ ਲਾ ਦੇ ਫਿਰ ਇੱਥੇ, ਆਹੋ।
ਹਾਂ।
ਲਾ ਦੇ, ਲਾ ਦੇ।
ਲਾ ਦੇ, ਨਵਾਂ ਲਾ ਦੇ ਭਾਈ। ਇੱਕ ਬਦਾਮਾਂ ਦਾ ਲਾ ਦੇ।
ਬਦਾਮਾਂ ਦਾ ਹੀ ਲਾਊਂ। ਬਦਾਮਾਂ ਦਾ ਹੀ ਹੈ।
ਹਾਂ, ਇੱਥੇ ਬਦਾਮਾਂ ਦਾ ਹੀ ਲਾ ਦੇ। ਹੈਂ?
ਪਤਾ ਨਹੀਂ ਕਾਹਦਾ ਸੀ ਬਾਈ, ਇਹਨੇ ਲਾਏ ਸੀ ਮਗਰੋਂ। ਉਹ ਇਹ ਤਾਂ ਹਰਾ ਸੀ, ਇਹ ਸਾਡੇ
ਇਹ ਤਾਂ ਇੱਥੇ ਬੁੜ੍ਹੀਆਂ ਨੇ ਆਹ ਹਾਰੀ ਜਿਹੀ ਇੱਥੇ ਪਈ ਸੀ, ਧੂੰਏਂ ਨੇ ਸੁਕਾਤਾ ਯਾਰ।
ਉਹਨੇ ਵਿੱਚ ਲਿਫਾਫੇ ਪਾ ਕੇ ਅੱਗ ਲਾਤੀ, ਉਹ ਮੱਚ ਗਈ।
ਹੁਣ ਵੀ ਇਹਦੇ ਧੂੰਆਂ ਨੇੜੇ ਨਾ ਜਾਵੇ, ਹੁਣ ਵੀ ਆਪਣਾ ਹਲੇ ਕੋਲੇ ਪਿਆ।
ਨਹੀਂ, ਨਹੀਂ, ਹੁਣ ਤਾਂ ਬਹੁਤ ਦੂਰ ਆ।
ਹੈਂ? ਹਾਂ।
ਆਹ ਕੀ ਗੰਦ ਪਾਇਆ ਕੁੜੀ ਕਹਿੰਦੀ।
ਕਹਿੰਦੀ ਗੰਦ ਪਾਇਆ?
ਹਾਂ, ਤੁਸੀਂ ਗੰਦ ਪਾਈ ਜਾਂਦੇ।
ਹਾਂ, ਬਹੁਤ ਕੁਝ ਕਰਦੀ ਐ ਇਹ ਬਾਬਾ।
ਉਹ ਬਾਈ, ਆਹ ਦੇਖ।
ਹੈਂ?
ਆਹ ਦੇਖ, ਇਹਦੇ ਵੱਸ ਦੀ ਗੱਲ ਨਹੀਂ।
ਸਿਉਂਕ ਲੱਗੀ ਆ?
ਹਾਂ, ਕਲੋਰੋ ਦਵਾਈ।
ਆਹ ਦੇ ਪਈ ਕਲੋਰੋ, ਉਹਦੇ ਪਈ।
ਪਾਣੀ ਦੇ ਨਾਲ ਪਾਉਣੀ ਆ, ਦੇਖ।
ਹਾਂ, ਉਹ ਆ ਸਿਉਂਕ, ਬੱਲੇ ਬੱਲੇ ਬੱਲੇ।
ਕਰੇ। ਕਿੱਥੇ ਸੁੱਟਿਆ ਇਹਨੂੰ?
ਇਹਨੂੰ ਉਧਰ ਹੀ ਸੁੱਟ ਪਰੇ, ਇੱਥੇ ਭੈਣੇ ਰਾਹ 'ਚ ਹੀ ਮਾਰ ਆਪੇ ਭੈਣ ਦੇਣਾ ਸਿਉਂਕ ਕੁੜੀ ਚੋਦ ਦੇ। ਇਹਨੂੰ ਤਾਂ ਕਲੋਰੋ ਆ ਉਹਦੇ ਪਈ ਆ, ਫੜਾ, ਲਾਹ ਕੇ ਫੜਾ, ਹੁਣੇ ਪਾਊਗਾ। ਆਹ ਦੇ ਪਿਆ, ਆਹ ਬੋਤਲ ਜੀ।
ਆ ਜਾਨਵਰ, ਆ ਜਾਨਵਰ ਖਾ ਜਾਣਗੇ।
ਨਿੱਕੇ ਨਿੱਕੇ ਵੇਖ ਲਾ ਕਿੰਨੇ ਕੀੜੇ ਲੱਗੇ ਆ ਸੀਟ ਤੇ, ਆ ਜਾ ਤੂੰ ਉਰੇ।
ਇਹ ਤਾਂ ਊਂ ਵੀ ਪਾਉਂਦਾ ਰਹੇ, ਆਪ ਹੀ ਪਾ ਦੇ।
ਹਾਂ, ਉਹ ਡਰਮ ਜਿਹੇ 'ਚ ਜਿਹੜੀ ਬਣੀ ਵੀ ਹੈ ਨਾ, ਉਹੀ ਬਣਾ ਕੇ ਪਾਉਂਦਾ ਰਹੇ ਇਹਨਾਂ ਨੂੰ।
ਨਾ, ਆਹ।
ਹਾਂ, ਸਿਉਂਕ ਵਾਲੀ ਤੈਨੂੰ ਥੋੜ੍ਹੇ ਚਿਰ ਬਾਅਦ ਹੀ ਪਾ ਦੇਵੇ। ਇੱਕ ਡੱਟ ਦਵਾਈ ਦਾ ਪਾ ਕੇ ਤੇ ਪਾਣੀ ਪਾ ਦੇਵੇ। ਫੜਾ ਉਹਨੂੰ ਰਫੂਰ ਨੂੰ ਤੇ ਆਪੇ ਪਾ ਦੂਗਾ। ਉਹਦੇ ਆ ਪਾ ਦੇ, ਆ ਡੱਟ ਫੜਾਉਣਾ ਕਲੋਰੋ ਆ ਦੇ ਪਈ।
ਦਾਦੂ।
ਹਾਂ ਪੁੱਤ।
ਸਾਡੇ ਘਰੇ ਜੱਗੂ ਆ।
ਤੁਹਾਡੇ ਘਰੇ ਜੱਗੂ ਆ? ਜੱਗੂ ਫੱਗੂ ਡੱਗੂ।
ਦੱਬੂ ਤੂੰ।
ਜੱਗੂ ਫੱਗੂ।
ਦਾਦੂ ਦੱਬੂ। ਤੂੰ ਪਾਦਾ।
ਸਾਡੇ ਜੱਗੂ ਫੱਗੂ।
ਦਾਦੂ ਕੀ ਕਹਿੰਦਾ?
ਪਾਦਾ, ਜੱਗੂ ਨੂੰ ਪਾਦਾ ਕਹਿੰਦਾ, ਤੂੰ ਚੰਗਾ ਗਾ। ਇਹ ਮਿੱਟੀ ਕਾ ਕਰਦਾ।
ਪਾਣੀ ਵੀ ਫੜਾ ਦੇ ਕੋਈ ਕਾਹੇ ਚ ਪਾ ਕੇ, ਪਾਣੀ ਚ ਘੋਲ ਕੇ ਪਾਊ। ਤੂੰ ਆ ਰਹਿਣ ਦੇ ਹਲੇ ਬਿੰਦ, ਤੂੰ ਪਵਾ ਲਾ ਤਾਂ ਕੋਲੇ ਖੜ੍ਹ ਪਾਣੀ। ਮੈਂ ਕਿਹਾ ਪਾਣੀ ਫੜਾ ਦੇ ਰਫੂਰ ਨੂੰ, ਪਾਣੀ ਚ ਘੋਲ ਕੇ ਹੀ ਪਾਊਗਾ ਦਵਾਈ ਉਹ।
ਪਾਣੀ ਲਿਆ ਬਾਲਟੀ ਚ।
ਆਹੋ, ਆਹੋ, ਪਾਣੀ ਹੈਂ?
ਹੁਣ ਨਾਲੇ ਪਾ ਦੂੰ ਬੂਟਾ ਲਾ ਕੇ।
ਆਹੋ, ਆਹੋ, ਨਾਲ ਹੀ ਪਾ ਦੀਂ ਇਹਨੂੰ।
ਦਵਾਈ।
ਆਹੋ, ਆਹੋ। ਇਹ ਵਾਕਈ ਸਿਉਂਕ ਨੇ ਸੁੱਕਦੇ ਆ ਫਿਰ ਇਹ। ਉਹਨਾਂ ਨੂੰ ਵੀ ਬੂਟਿਆਂ ਨੂੰ ਸਿਉਂਕ ਹੀ ਪਈ ਹੋਊਗੀ। ਇਹ ਆਪਾਂ ਨਾ ਹੁਣ ਕਲੋਰੋ ਸਾਰਿਆਂ ਬੂਟਿਆਂ ਨੂੰ ਪਹਿਲਾਂ ਥੋੜ੍ਹਾ ਥੋੜ੍ਹਾ ਡੱਟ ਡੱਟ ਇੱਕ ਪਾ ਕੇ ਪਾਣੀ ਦਾ ਤੇ ਸਾਰਿਆਂ ਬੂਟਿਆਂ ਨੂੰ ਪਾ ਦੇਈਏ।
ਨਾ ਲੱਗੂ ਪੁੱਤ, ਦਾਦੂ ਮਾਰੂਗਾ।
ਹਾਂ, ਇੱਥੇ ਬਦਾਮਾਂ ਦਾ ਬੂਟਾ ਲਾਉਂਦਾ ਰਫੂਰ ਆ ਦੇ ਹੁਣ ਘਰੇ ਆਪਣੇ।
ਭਾਈ, ਇਹ ਤਾਂ ਵਧੀਆ ਰਹੇ ਤਾਂ ਰੱਖ ਲਈਏ, ਤਾਂ ਨਹੀਂ ਫਿਰ ਉਹਨੂੰ ਪੱਟ ਦਈਏ, ਕੀ ਫਾਇਦਾ?
ਧਾਗਾ ਪੁੱਤਾ।
6 ਮਹੀਨੇ ਹੋਰ ਦੇਖ ਲਓ, ਇੱਕ ਫਸਲ ਹੋਰ ਦੇਖ ਲਓ।
ਹੈਂ?
6 ਮਹੀਨੇ ਹੋਰ ਦੇਖ ਲਓ, ਇੱਕ ਫਸਲ ਹੋਰ ਦੇਖ ਲਓ।
ਆਹੋ, ਇੱਕ ਫਲ ਦੇਖ ਲਈਏ ਕੀ ਕਰਦਾ ਵਾ, ਨਹੀਂ ਫਿਰ ਪੱਟ ਦਿਆਂਗੇ।
ਹਾਂ।
ਹੋ।
ਉਹ ਗੱਲ ਨਹੀਂ ਕਰਦੇ ਉਹਨਾਂ ਦਾ ਵੀ ਕੋਈ ਹੋਰ ਬੂਟਾ ਲਾ ਗਿਆ, ਉਹਦਾ ਬੂਟਾ ਪਟਾ ਦੇ ਨਾ। ਉਹ ਹਰ ਇੱਕ ਨੂੰ ਢਿੱਡ ਲੱਗਿਆ ਹੋਇਆ।
ਬਾਈ, ਉਹ ਤਾਂ ਲਾ ਕੇ ਨਹੀਂ ਗਿਆ, ਅਸੀਂ ਤਾਂ ਆਪ ਹੀ ਲਿਆਏ ਸੀ, ਉਹ ਤਾਂ ਨਹੀਂ ਅਸੀਂ ਕਿਸੇ ਦਾ ਨਾਂ ਲਈਏ।
ਅਸੀਂ ਤਾਂ ਆਪ ਹੀ ਜਾ ਕੇ ਨਾ ਮਲੇਰਕੋਟਲੇ ਸਾਡੀ ਰਿਸ਼ਤੇਦਾਰੀ ਆ ਉੱਥੇ।
ਮੋਮਨਾਬਾਦ।
ਮੋਮਨਾਬਾਦ।
ਭਤੀਜਾ ਵਿਆਹ ਹੋਇਆ, ਉੱਥੇ ਹੀ ਰਹਿੰਦਾ।
ਆ ਮੋਮਨਾਬਾਦ, ਉੱਥੇ ਜਦੋਂ ਜਾਂਦੇ ਹੁੰਦੇ ਆ ਫਿਰ ਅਸੀਂ ਉੱਧਰੋਂ ਲਿਆਉਂਦੇ ਹੁੰਦੇ ਆ।
ਠੀਕ ਹੈ।
ਉਹ ਆਪਦੇ ਸਹੁਰੇ ਹੀ ਰਹਿੰਦਾ। ਬੂਟੇ ਵਧੀਆ ਹੁਣ ਮੈਂ ਯਾਦਗਿਰੀ।
ਬਦਾਮਾਂ ਦਾ ਬੂਟਾ ਲਾ ਰਿਹਾ ਰਫੂਰ। ਹਾਂ, ਹੁਣ ਸਾਡੇ ਆ ਕਿੰਨੀ ਲੱਗੀ ਆ ਦੂਜੀ ਆਹ ਅੰਜੀਰ, ਅੰਗੂਰ ਬਹੁਤ, ਉਹ ਸਾਹਮਣੇ ਵੇਲ ਅੰਗੂਰਾਂ ਦੀ, ਅੰਗੂਰ ਬਹੁਤ ਲੱਗੇ, ਨਿੰਬੂ ਬਹੁਤ ਲੱਗੇ ਆ। ਤੇ ਇੱਧਰ ਸਿਓ ਦਾ ਬੂਟਾ, ਸਿਓ ਬਹੁਤ ਲੱਗੇ ਆ।
ਇਹ ਪਾਣੀ ਪਾ ਲਾਂਗੇ ਨਾਲ ਦਵਾਈ।
ਪਾਣੀ ਬਾਲਟੀ ਲਿਆ ਦੇ ਪਾਣੀ ਦੀ, ਅੰਦਰ ਪਈ ਆ ਦੇ ਉੱਤੇ। ਉਹਦੇ ਉੱਧਰ ਹੀ ਪਈ ਆ ਇੱਥੇ ਬਾਥਰੂਮ 'ਚ ਹੀ।
ਮਾੜੀ ਜਿਹੀ ਲੂਣ ਨਾ ਪਾ ਦੋ ਥੋੜ੍ਹੀ।
ਬੂੰਦ ਇੱਕ ਪਾ ਕੇ ਤੇ ਪਾਣੀ ਪਾ ਦਿਓ ਬਸ ਮਗਰੋਂ। ਡੱਟ ਜੇ ਜੀ ਪਾ ਕੇ ਪਾ ਦੇ ਬਸ।
ਇਹ ਤਾਂ ਊਂ ਪਾਈ ਆ ਥੱਲੇ।
ਆਹੋ।
ਬਾਹਰ ਫੋਨ ਕਰੀ ਜਾਂਦਾ ਹੁਣ ਤੂੰ?
ਹੈਂ?
ਬਾਹਰ ਫੋਨ ਕਰੀ ਜਾਂਦਾ?
ਹਾਂ, ਮੈਂ ਫੋਨ ਨਾਲ ਦੀ ਨਾਲ ਬਣਾਈ ਜਾਂਦਾ ਤੇਰੀ ਵੀਡੀਓ।
ਅੱਛਾ।
ਵੀਡੀਓ ਬਣਾ ਕੇ ਫਿਰ ਪਾਵਾਂਗੇ ਨੈੱਟ ਤੇ।
ਠੀਕ ਹੈ।
ਵੀ ਯਾਰ ਰਫੂਰ ਨੇ ਲਾਇਆ ਬਦਾਮਾਂ ਦਾ ਬੂਟਾ ਹੁਣ ਤੇ ਸਾਰੇ ਬੂਟਿਆਂ ਨੂੰ ਦਵਾਈ ਪਾ ਕੇ ਗਿਆ।
ਹਾਂ।
ਤੇ ਸਾਰੇ ਬੂਟੇ ਬਹੁਤ ਫਲ ਦਿੰਦੇ ਆ ਯਾਰ, ਪੂਰਾ ਫਲ ਖਾਂਦੇ ਅਸੀਂ, ਅੰਗੂਰ ਬਹੁਤ ਖਾਧੇ ਆ ਤੇ ਕਿੰਨੂ ਬਹੁਤ ਲੱਗੇ ਆ ਤੇ ਹੁਣ ਸਿਓ ਕਿੰਨੇ ਲੱਗੇ ਵੇ ਆ। ਫਿਰ ਅਸੀਂ ਅੰਜੀਰ ਖਾਧੀ ਪਹਿਲਾਂ, ਉਹ ਖਾਧੇ ਆਪਣੇ ਅੰਗੂਰ।
ਭਾਈ ਪਤਲੇ ਜਿਹੇ ਬਾਹਲੇ ਹੁੰਦੇ ਆ।
ਲੀਟਰ ਨਹੀਂ ਹੈਗਾ?
ਲੀਟਰ ਲਿਆ ਕੇ ਨਾ।
ਹਾਂ, ਲੀਟਰ ਚ ਪਾ ਕੇ ਦਵਾਈ ਫਿਰ ਬਾਅਦ ਚ ਮਾਂਜ ਲੂਗੇ, ਕੱਲਾ ਲੀਟਰ ਮਾਂਜ ਲਓਗੇ।
ਆਹੋ।
ਤੁਹਾਡੇ ਕੰਮ, ਤੁਹਾਡਾ ਕੰਮ ਨਹੀਂ ਮੈਂ ਵਧਾਉਣਾ।
ਇਹ ਤਾਂ ਲੀਟਰ ਦੇ ਨਾਲ ਨਾ ਦਵਾਈ ਪਾ ਕੇ ਤੇ ਸਾਰੇ ਬੂਟਿਆਂ ਨੂੰ ਹੀ ਪਾ ਦੇਵੇ।
ਕਿੱਥੇ ਦੀ ਚੱਲਦੀ ਆ।
ਤੇ ਹੋਰ ਇਹਦਾ ਸਿਉਂਕ ਸੂੰਕ ਐਂ ਚੱਕ ਦੂ ਜਮਾਂ। ਚੱਲ ਬਸ, ਹੁਣ ਪਾਣੀ ਬਾਹਲਾ ਤਾਂ ਨਹੀਂ ਆਪਾਂ ਇਹਨੂੰ ਪਾਉਣਾ?
ਨਾ।
ਠੀਕ ਆ।
ਗਿੱਲੀ ਹੋਇਆ ਥੱਲੇ।
ਥੱਲੇ ਮਿੱਟੀ ਪੂਰੀ ਸਲਾਬੀ ਪਈ ਆ।
ਉਹ ਮਿੱਟੀ ਪਾ ਕੇ ਇੱਥੇ ਨੀਵਾਂ ਥਾਂ ਤੇ ਵਧੀਆ।
ਇੱਥੇ ਵਾਸ਼ਨਾ ਆਈ ਦੇ ਲਾ ਕਲੋਰੋ ਦੀ ਤੇ ਸਿਉਂਕ ਕਿੱਥੇ ਛੱਡ ਦੂ। ਨਿੰਬੂ ਨੂੰ ਵੀ ਪਾਉਣ ਵਾਲੀ ਆ ਹਨਾ, ਉਹਦੇ ਵੀ ਥੱਲੇ ਸਿਉਂਕ ਹੋਊਗੀ। ਆਹ ਨਿੰਬੂ ਦੇ ਤਾਂ ਹੀ ਪੀਲਾ ਖੜਾ ਨਿੰਬੂ ਪੂਰਾ। ਆਹ ਹਲੇ ਕਿੰਨੂ ਜਿਹੜੇ ਪੂਰੇ ਵਧੀਆ ਖੜੇ ਆ।
ਉਹ ਨਿੰਬੂ ਵਧੀਆ ਨੇ ਬਾਈ? ਉਹ ਨਿੰਬੂ।
ਵਧੀਆ ਨਿੰਬੂ ਤਾਂ ਉਹ ਸਿਆਲ ਚ ਲੱਗਣਾ। ਹਾਂ। ਨਿੰਬੂ ਤਾਂ ਬਹੁਤ ਲੱਗਦੇ ਨੇ ਉਹਨੂੰ, ਗੁੱਛਿਆਂ ਦੇ ਗੁੱਛੇ। ਲੱਗਦਾ ਸਿਆਲ ਚ।
ਦੇਖ ਲਾ, ਹਲੇ ਪੈਰਾਂ ਭਾਰ ਫੜਕ ਦੇਣੇ ਬਹਿ ਜਾਂਦਾ।
ਹੈਂ?
ਰਪੂਰ ਨਾਲੇ ਵੇਲਾ ਕਿੰਨੀ ਉਮਰ ਆ, ਪਤਾ ਨਹੀਂ, ਤੇ ਮੈਂ ਪੈਰਾਂ ਭਾਰ ਫੜਕ ਦੇਣੇ ਬਹਿ ਜਾਂਦਾ।
ਸਰੀਰ ਦੀ ਗੱਲ ਦੱਸਾਂ।
ਕਿੱਥੋਂ ਦੇਖ ਲਾ ਆਉਂਦਾ।
ਤੁਰਿਆ ਫਿਰਦਾ ਕੱਖ ਨਹੀਂ।
ਮੈਂ ਕਿਹਾ ਤੂੰ ਹੁਣ ਸਾਡੇ ਨਾਲੋਂ ਭੂਰਾ ਵੱਡਾ ਹੀ ਆ, ਮੈਂ ਕਿਹਾ ਪੈਰਾਂ ਫੜਕ ਦੇਣੇ ਬਹਿ ਜਾਂਦਾ। ਤੇ ਸੱਤ।
ਤੇਰੀ ਕਿੰਨੀ ਉਮਰ ਹੈ?
ਮੇਰੀ ਉਮਰ 66 67 ਸਾਲ ਆ।
ਹੈਂ?
67 ਸਾਲ।
ਆਹ ਮੇਰੀ 70 ਦੀ ਆ।
ਆ ਫਿਰ ਵੀ 2-3 ਸਾਲ ਵੱਡਾ ਹੀ ਆ ਤੂੰ।
54 ਦਾ ਜਨਮ ਹੈ।
ਤੇਰਾ?
ਹਾਂ।
ਮੇਰਾ 57 ਦਾ।
ਉਹ ਇਹ ਭਾਈ ਆਹ ਕੀਤਾ ਹੋਇਆ ਤੁਹਾਡਾ।
ਹੈਂ?
ਆਹ ਇਹਦੀ ਜੜ੍ਹਾਂ ਨੰਗੀਆਂ ਕਰੀਆਂ ਹੋਈਆਂ ਨੇ।
ਇਹ ਪਤਾ ਨਹੀਂ ਬਾਈ, ਇਹਨਾਂ ਨੂੰ ਪਹਿਲਾਂ ਹੀ
ਫਿਰ ਮਿੱਟੀ ਲਾ ਦੋ ਉੱਥੋਂ ਚੱਕ ਕੇ ਲਿਆ ਕੇ, ਜਿਹੜੀ ਆਹ ਮਿੱਟੀ ਮੈਂ ਕੱਢੀ ਹੈ।
ਆ ਦੇ ਆਹੀ ਮਿੱਟੀ ਇੱਥੋਂ ਭੂਰਾ ਪਾ ਦੇ ਦਾਣਿਓ, ਜਾਂ ਆਹ ਦੇ ਆਹ ਮਿੱਟੀ ਲਾ ਦੀ, ਆਹ ਦੇ ਵਾਲੀ ਆਹ ਕੱਢੀ ਆ। ਆਹ ਦੇ ਪਈ, ਇਹਨੂੰ ਨਾ ਹੁਣ ਮਿੱਟੀ ਨਾ ਹੋਰ ਇਹਦੇ ਵਿੱਚ ਪਾਈਂ ਤੇ ਉਹਨੂੰ ਮਿੱਟੀ ਲਾ ਦੇ ਉਹਦੀਆਂ ਜੜ੍ਹਾਂ ਜੀਆਂ ਤੇ।
ਜੜ੍ਹਾਂ ਨੂੰ ਮਿੱਟੀ ਚਾਹੀਦੀ ਹੈ। ਆਹ ਇੱਕ ਆਹ ਬਾਗਾਂ ਨੇ ਕੀ ਸੁੱਕਿਆ?
ਇਹ ਇੱਥੇ ਹੀ ਕੱਢਿਆ।
ਇੱਥੋਂ ਹੀ ਸੁੱਕਿਆ, ਇੱਥੇ ਹੀ ਸੀਗਾ।
ਇੱਕ ਆਲੂ ਬੁਖਾਰਾ ਜਿਹਾ ਸੀ, ਇੱਕ ਸੀਗਾ ਦੂਜਾ।
ਆਲੂ ਬੁਖਾਰਾ ਹੀ ਸੀ ਇਹ।
ਹਾਂ, ਇੱਕ ਬਦਾਮ ਦਾ ਸੀ ਇੱਥੇ, ਉਹ ਦੋਨੇ ਹੀ ਕੱਢੇ ਆ।
ਆਹ ਕਾਗਜ਼ ਕੂਗਜ਼ ਤਾਂ ਚੱਕ ਲਿਆ ਕਰੋ ਰੇਹ ਦੇ ਬਾਹਰ ਬਾਰੇ।
ਤੇ ਆਹ ਕਾਗਜ਼ ਉਹਨਾਂ ਵਿੱਚ ਤਾਂ ਕੁਛ ਵੀ ਨਾ ਹੋਵੇ ਤੇ ਸਾਫ਼ ਹੋ ਜਾ।
ਕਾਗਜ਼ ਕੂਗਜ਼ ਚੱਕ ਲਿਆ ਕਰੋ। ਪਲਾਸਟਿਕ ਦੇ ਕਾਗਜ਼, ਇਹ ਗਲਦੇ ਨਹੀਂ ਹੈਗੇ। ਇਹ ਚੱਕ ਲਿਆ ਕਰੋ।
ਲੈ ਭਾਈ, ਇਹ ਤਾਂ ਹੋ ਗਿਆ ਕੰਮ। ਉਹ ਥੋੜ੍ਹੀ ਜਿਹੀ ਮਿੱਟੀ ਚੱਕ ਕੇ ਇਹਦੇ ਪੈਰਾਂ 'ਚ ਸੁੱਟ ਦੇ।
ਆਹੋ, ਉਹ ਆਹ ਮਿੱਟੀ ਚੱਕ ਕੇ ਉਹਦੇ ਪੈਰਾਂ 'ਚ ਲਾ ਦੇ।
ਨਿੰਬੂ ਦੇ ਪੈਰਾਂ ਨੂੰ, ਉਹ ਤਾਂ
ਉਹ ਲਾ ਦੇਣੀ ਆ।
ਨੰਗਾ ਕਰਿਆ ਪਿਆ।
ਰਪੂਰਾ ਆਹ ਪਾ ਲਾ, ਆਹ ਮਿੱਟੀ ਪਾ ਕੇ ਉੱਥੇ ਲਾ ਦੇ ਯਾਰ।
ਨਹੀਂ, ਇਹ ਗਰਮੀ 'ਚ ਕਿਵੇਂ ਸਾਂਭਣਾ ਪੈਂਦਾ ਵਾ?
ਕੀ?
ਆਹ ਬੂਟਾ।
ਬਦਾਮਾਂ ਦਾ?
ਹਾਂ।
ਸਾਂਭਣ ਨੂੰ ਕੀ ਆ? ਆਹ ਦੂਏ ਬੂਟਿਆਂ ਵਾਂਗ ਹੀ।
ਨਾ ਨਾ, ਪਾਣੀ ਫਿਰ ਇਹਨੂੰ ਘੱਟ ਰੱਖੀਏ, ਹੈ ਨਾ?
ਹਾਂ, ਪਾਣੀ ਘੱਟ।
ਪਾਣੀ ਤਾਂ ਇੱਧਰ ਤਾਂ ਘੱਟ ਹੀ ਰਹਿੰਦਾ ਵਾ, ਇੱਧਰ ਤਾਂ।
ਆਹੋ, ਛਿੜਕਿਆ ਜਿਹਾ ਜਾਵੇ ਪਾਣੀ, ਬਾਹਲਾ ਨਾ ਦੂਜਾ ਭਰ ਕੇ ਨਾ ਲੱਗੇ। ਚੱਲ ਅੱਜ ਲਾ ਤਾ ਕੇਰਾਂ ਭਰ ਕੇ, ਹੁਣ ਇਹਨੂੰ ਮੁੜ ਕੇ ਤਾਂ ਇਹਨੂੰ ਬਾਹਲਾ ਭਰ ਕੇ, ਕਿਉਂ ਥੱਲੇ ਤਾਂ ਸਲਾਬ ਹੀ ਪਈ ਹੁੰਦੀ ਆ ਬਹੁਤ ਇਹਦੇ।
ਲੋੜ ਨਹੀਂ ਬਾਹਲੀ।
ਚੱਕ ਕੇ ਬਾਹਰ ਮਾਰ ਦੇ।
ਹੁਣ ਉੱਥੇ ਵੀ ਨਾ ਲਵਾ ਲਈਏ ਇੱਕ ਬੂਟਾ ਤੋਂ?
ਆਹੋ।
ਉੱਥੇ ਕਿਹੜਾ ਲਵਾਈਏ?
ਕੀ ਲਾਵਾਂ ਉੱਥੇ?
ਬਹੁਤ ਕਾਹਦੇ ਬੂਟੇ ਬਾਈ ਤੂੰ?
ਕਿੰਨੂ ਵੀ ਹੈਗਾ।
ਕਿੰਨੂ ਤਾਂ ਹੈਗੇ ਆ।
ਤੇ ਅਮਰੂਦ ਹੈਗੇ, ਅੰਬ ਹੈਗੇ, ਤੇ ਬੱਬੂ ਗੋਸ਼ਾ ਹੈਗਾ।
ਬੱਬੂ ਗੋਸ਼ਾ ਦਿਖਾ ਤਾਂ।
ਆਹ ਲੈ।
ਭੈਣਾ ਬੂਟਾ ਮੁਰਦੜਾ ਜਿਹਾ।
ਹੈਂ? ਇਹ ਹੁਣ ਕੋਹੜ ਕਰਦਾ, ਪੱਤੇ ਝੜੇ ਹੋਏ ਨੇ ਨਾ ਸਾਰੇ, ਨਵੀਂ ਕੋਹੜ ਕਰਦਾ ਹੁਣ।
ਜ਼ਿੰਮੇਵਾਰੀ ਤੇਰੀ ਹੈ, ਜੇ ਕੋਈ ਸੁੱਕ ਗਿਆ ਤਾਂ ਤੈਂ ਹੀ ਲਾਉਣਾ।
ਨਹੀਂ, ਨਹੀਂ, ਸੁੱਕਦਾ ਹੀ ਨਹੀਂ ਹੈਗਾ। ਲੈ, ਬਹੁਤ ਸੋਹਣਾ।
ਇਹ ਉਧਰ ਅਮਰੂਦ ਦੇ ਨੇੜੇ ਨੂੰ ਲਾ ਦੇ।
ਬਾਈ ਤੇ ਵਿਚਾਲੇ ਜੇ ਕਾ ਮੱਕੀ ਦੇ ਟਾਂਡੇ ਜਿਹੇ ਦੇ ਕੋਲ ਨੂੰ ਕਰਕੇ ਇੱਥੇ।
ਇੱਥੇ ਹੋਰ ਲਵਾ ਦਾਂਗੇ।
ਨਹੀਂ ਨਹੀਂ, ਇੰਨੇ ਸੰਨ ਨਹੀਂ ਜਾਂ ਹੁੰਦੇ ਹੁੰਦੇ ਬੂਟੇ, ਇੰਨਾ ਜੰਮ ਤਾਂ ਭੈਣੇ ਨੇ ਅਕਸਰ ਇੱਕ ਦੂਜੇ ਨਾਲ ਮਿਲਣਾ ਵੀ ਆ।
ਤਾਂ ਉੱਚੇ ਨਿਕਲ ਜਾਣਾ ਉਹਨਾਂ ਨੇ ਤਾਂ।
ਨਿਕਲ ਜਾਣਾ।
ਕੋਈ ਗੱਲ ਨਹੀਂ, ਆਲੂ ਬੁਖਾਰਾ ਲਾਵਾਂਗੇ।
ਆਹੋ, ਆਲੂ ਜਦੋਂ ਕਿਤੇ ਫੇਰ ਆਇਆ, ਜਦੇ ਦਵਾਈ ਦੂਈ ਪਾਉਣ ਉਹਦੇ ਆਲੂ।
ਵਾਲੇ ਬੂਟੇ ਹੋਣ ਬਾਈ ਵੀ ਵਧੀਆ, ਜਿਹੜੇ ਫਲ ਵਾਲਾ ਵੀ, ਫਲ ਵੀ ਵਧੀਆ ਹੋਵੇ, ਹਾਂ, ਅਗਲਾ ਕਹੇ ਵੀ ਲਾਇਆ ਸੀ।